ਹੌਲੀ ਹੌਲੀ, ਕਾਹਲੇ ਨਾ ਪਾਓ, ਲੰਮਾ ਲੰਮਾ ਬਣਾ ਕੇ ਲਿਆ। ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ ਤੇ ਇੱਕ ਦੂਜੇ ਮੋਟਰਸਾਈਕਲਾਂ ਨੂੰ ਕੱਟੋ ਨਾ, ਤੇ ਇੱਕ ਦੂਜੇ ਨੂੰ ਕੱਟ ਕੇ ਅਗਾੜੀ ਲੰਘਣਾ ਵਾ। ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਹ ਹੱਥਾਂ 'ਚ ਫੜਨ ਵਾਲੇ ਫੜਾ ਦਿਓ, ਹੱਥਾਂ 'ਚ ਫੜਨ ਵਾਲੇ ਦੋ ਤਿੰਨ।
ਓਏ ਆ ਜਾਓ, ਆ ਜਾਓ, ਆ ਜਾਓ।
ਆ ਲੈ ਜਾਓ। ਆਪਾਂ ਫਿਰ ਸਾਨੂੰ ਹੁਣ ਮੈਨੂੰ ਚਿਹਰਿਆਂ ਦਾ ਪਤਾ। ਠੀਕ ਆ, ਖਿੱਲੋ, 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 ਥੋੜੇ ਖਿੱਲਰੋ, ਖਿੱਲਰੋ। ਭਗਵੰਤ ਮਾਨ
ਮੁਰਦਾਬਾਦ।
ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਕੇ ਰਹਾਂਗੇ।
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਭਗਵੰਤ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਪਾਲਿਸੀ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਲੈਂਡ ਪੂਲਿੰਗ ਪਾਲਿਸੀ ਵਾਪਸ ਕਰੋ।
ਕਰਵਾ ਕੇ ਰਹਾਂਗੇ।
ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਬਰੀ ਪੰਜਾਬ ਦੀਆਂ ਜ਼ਮੀਨਾਂ ਨਹੀਂ ਖੋਹਣ ਦਿਆਂਗੇ।
ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਟਰਸਾਈਕਲ ਰੈਲੀ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੇਬੰਦੀਆਂ, ਜਿਹੜਾ ਕੇਐਮਐਮ ਪੰਜਾਬ ਆ, ਉਹਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੀ ਅੱਜ ਲਗਭਗ 15 ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ। ਉੱਦਾਂ ਕੇਐਮਐਮ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ। ਜਿਹੜਾ ਅੱਜ ਅਸੀਂ ਮੰਡੀ 'ਚ ਇਕੱਠੇ ਹੋਏ ਆ, ਇਹ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ, ਔਰ ਬਿਜਲੀ ਬੋਰਡ ਦੇ ਨਿੱਜੀਕਰਨ, ਚਿੱਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ। ਔਰ ਇਹ ਅੱਜ ਇੱਥੋਂ ਸ਼ੁਰੂ ਕਰਕੇ ਅਸੀਂ ਨਵਾਂ ਕੋਟ, ਰਾਜੇਵਾਲ, ਮਾਨਾਂਵਾਲਾ, ਨਿੱਝਰਪੁਰਾ, ਚਾਰ ਪਿੰਡ ਹੈਗੇ, ਉਦੋਂ ਅਗਾਂਹ ਗੋਲਡਨ ਗੇਟ, ਗੋਲਡਨ ਗੇਟ ਤੋਂ ਅਗਾਂਹ ਅੰਮ੍ਰਿਤਸਰ ਲੰਘਦੇ ਹੋਏ ਸ਼ਾਮ ਸਿੰਘ ਅਟਾਰੀ ਚੌਂਕ ਤੇ ਫਿਰ ਰਾਮ ਤੀਰਥ ਰੋਡ ਤੋਂ ਅੱਗੇ ਜਾਵਾਂਗੇ। ਰਾਮ ਤੀਰਥ ਲਗਭਗ 11 ਕੁ ਵਜੇ ਪਹੁੰਚਾਂਗੇ ਅਸੀਂ। ਉਦੋਂ ਅਗਾਂਹ ਕੋਟਲਾ ਡੂਮ, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਆਲ, ਰਾਣੇ ਵਾਲੀ, ਬੱਲ ਸਿਕੰਦਰ ਤੇ ਰਾਜਾ ਸਾਂਸੀ, ਇਹਨਾਂ ਪਿੰਡਾਂ ਦੀ ਜਿਹੜੀ ਲਗਭਗ 15 ਪਿੰਡਾਂ ਦੀ ਜ਼ਮੀਨ ਆਈ ਹੋਈ ਆ, ਉਹਦੇ ਵਿਰੁੱਧ ਅੱਜ ਮਾਰਚ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ 'ਚ ਹੀ ਹੋਏਗਾ, ਮੈਂ ਪੂਰੇ ਪੰਜਾਬ 'ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਹ ਤੋਂ ਪਹਿਲੋਂ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ। ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ 20 ਨੂੰ ਜਿਹੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾ ਰੈਲੀ ਕਰਾਂਗੇ ਜਲੰਧਰ ਦੇ ਵਿੱਚ। ਔਰ ਅੱਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ, ਉਹਦੀ ਵੀ ਹਮਾਇਤ ਕਰਦੇ ਹੈਗੇ ਆ। ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ?
ਬਿਲਕੁਲ, ਪੰਜਾਬ ਦਾ ਅਰਥਚਾਰਾ ਜਿਹੜਾ ਵਾ ਉਹ ਖੇਤੀ ਤੇ ਨਿਰਭਰ ਆ, ਔਰ ਜੇ ਖੇਤੀ ਤਬਾਹ ਹੋ ਜੂਗੀ, ਪੰਜਾਬ ਦਾ ਅਰਥਚਾਰਾ ਤਬਾਹ ਹੋ ਜੂਗਾ। ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ, ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ, ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ, ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ, ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ। ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ।
ਲੈਂਡ ਪੂਲਿੰਗ ਐਕਟ ਦਾ ਜਿਹੜਾ ਵਾ ਉਹ ਹਾਈ ਕੋਰਟ ਵੱਲੋਂ ਜਿਹੜਾ ਵਾ ਸਟੇ ਦਿੱਤਾ ਗਿਆ, ਕੀ ਕਹਿਣਾ?
ਮੈਨੂੰ ਲੱਗਦਾ ਇੱਧਰ ਨਹੀਂ ਦੇਖਣਾ ਚਾਹੀਦਾ, ਹਾਈ ਕੋਰਟ ਕੱਲ ਨੂੰ ਸਟੇ ਚੱਕ ਵੀ ਸਕਦਾ ਵਾ। ਸਾਨੂੰ ਆਪਣੀ ਲੋਕ ਸ਼ਕਤੀ ਤੇ ਲੋਕ ਅਦਾਲਤ ਤੇ ਯਕੀਨ ਕਰਨਾ ਚਾਹੀਦਾ। ਜਿੰਨਾ ਚਿਰ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲੈਂਦੀ, ਓਨਾ ਚਿਰ ਅੰਦੋਲਨ ਜਾਰੀ ਰੱਖਣਾ ਚਾਹੀਦਾ।
ਓਕੇ ਜੀ। ਹਾਂਜੀ, ਆਪਣਾ ਨਾਂ ਦੱਸ ਕੇ ਅੱਜ ਜਿਹੜਾ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਬਚਨ ਸਿੰਘ ਚੱਬਾ ਜੀ। ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਖਿਲਾਫ ਜਿਹੜਾ KMM ਵੱਲੋਂ ਦਿੱਤਾ ਸੱਦਾ, ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ, ਉਹ ਸਾਡੇ ਜੰਡਿਆਲਾ ਗੁਰੂ ਦੇ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ। ਇੱਥੋਂ ਸਿੱਧਾ ਸ਼ਾਮ ਸਿੰਘ ਅਟਾਰੀ ਚੌਂਕ ਇੰਡੀਆ ਗੇਟ ਪਹੁੰਚੇਗਾ। ਇੱਥੋਂ ਰਾਮ ਤੀਰਥ ਹੁੰਦਾ ਹੋਇਆ, ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ, ਲੋਕਾਂ ਨੂੰ ਜਾਗਰਤ ਕਰਦਾ ਹੋਇਆ, ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਂਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ। ਤੇ ਪੂਰੀ ਤਰ੍ਹਾਂ ਜਿਹੜਾ ਵਾ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ, ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਅਸਟੇਟਾਂ ਦੇ ਨਾਂ ਦੇ ਉੱਤੇ ਜਿਹੜੀ ਆ ਜ਼ਮੀਨਾਂ ਖੋਹ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੁੰਦੀ, ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ, ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ, ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ 1 ਏਕੜ ਦੇ ਪਿੱਛੇ 1200 ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਨੀਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ, 500 ਰੁਪਈਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ। ਤੇ ਇਹਦੇ ਨਾਲ ਜਿਹੜਾ ਵਾ 1 ਕਰੋੜ ਤੋਂ 2 ਕਰੋੜ ਰੁਪਈਆ ਇੱਕ ਕਿੱਲੇ ਮਗਰ ਪ੍ਰਤੀ।